ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਇਹ ਵੀਡੀਓ ਉਹਨਾਂ ਦੋਸਤਾਂ ਲਈ ਹੈ ਜਿਹੜੇ ਆਪਣੇ ਬੱਚੇ ਨੂੰ 8-9 ਵਜੇ ਤੱਕ ਸਵੇਰੇ ਉਠਾਉਂਦੇ ਨਹੀਂ, ਕਿਉਂਕਿ ਛੁੱਟੀਆਂ ਦਾ ਸਮਾਂ ਚੱਲ ਰਿਹਾ। ਹਰ ਕੋਈ ਕਹਿੰਦਾ ਚਲੋ ਸੁੱਤੇ ਰਹਿਣ ਦਿਓ, ਉਸ ਤੋਂ ਬਾਅਦ ਸਕੂਲ ਜਾਣਾ, 10 ਦਿਨਾਂ ਨੂੰ 15 ਦਿਨਾਂ ਨੂੰ ਸਕੂਲ ਲੱਗ ਜਾਣੇ ਆ। ਤਾਂ ਦੋਸਤੋ ਤੁਹਾਨੂੰ ਦੱਸਦਾ, ਇਹ ਮੇਰਾ ਬੱਚਾ ਹੈ, ਮੈਂ ਸਵੇਰੇ 5 ਵਜੇ ਉਠਾਉਣਾ ਇਹਨੂੰ। ਹਾਲਾਂਕਿ ਬਿਮਾਰ ਕਾਫੀ ਰਿਹਾ ਪਿੱਛੇ ਵੀ, ਹੁਣ 10-15 ਦਿਨ ਲਗਾਤਾਰ ਬਿਮਾਰ ਰਿਹਾ, ਤਾਂ ਗਰਾਊਂਡ ਇਹਦਾ ਆਫ ਸੀ। 5 ਵਜੇ ਉਠਾਈਦਾ, 5:30 ਗਰਾਊਂਡ ਪਹੁੰਚ ਜਾਈਦਾ, 7 ਵਜੇ ਤੱਕ ਗਰਾਊਂਡ ਦੇ ਵਿੱਚ ਰਹੀਦਾ। ਹਲਕਾ ਫੁਲਕਾ ਕਰਵਾਉਂਦੇ ਹਾਂ, ਬੇਸਿਕ ਸਿਖਾ ਰਹੇ ਹਾਂ। ਤਾਂ ਇਹਨੂੰ ਇਹ ਲਾਲਚ ਦਿੱਤਾ ਹੁਣ ਮੈਂ, ਛੋਟੇ ਛੋਟੇ ਲਾਲਚ ਦੇਣੇ ਪੈਂਦੇ ਆ ਬੱਚੇ ਨੂੰ ਜੇਕਰ ਤੁਸੀਂ ਗਰਾਊਂਡ ਲੈ ਕੇ ਜਾਣਾ। ਕਦੇ ਨਵੇਂ ਸ਼ੂਜ਼ ਲਿਆ ਦਿਓ, ਕਦੇ ਟੀ-ਸ਼ਰਟ, ਕਦੇ ਲੋਅਰ, ਕਦੇ ਸ਼ੋਰਟਸ ਵਗੈਰਾ। ਛੋਟੇ ਛੋਟੇ ਲਾਲਚਾਂ ਦੇ ਨਾਲ ਬੱਚਾ ਤੁਹਾਡੇ ਨਾਲ ਮੋਹ ਪਾ ਜੂਗਾ ਜਾਂ ਕਹਿ ਦਿਓ ਗਰਾਊਂਡ ਨਾਲ ਮੋਹ ਪਾ ਜੂਗਾ, ਤਾਂ ਜਾਣ ਲੱਗ ਜਾਂਦਾ, ਨਾਲੇ ਤੁਹਾਡੇ ਖੁਦ ਦਾ ਰੂਟੀਨ ਸੈੱਟ ਹੋ ਜਾਂਦਾ। ਤਾਂ ਇਹਨੂੰ ਹੁਣ ਮੈਂ ਕਿਹਾ ਕਿ ਤੁਸੀਂ ਕਰਵਾਓ, ਪੂਰਾ ਚਾਅ ਚੜ੍ਹਿਆ ਹੋਇਆ ਇਹਨੂੰ, ਖੁਸ਼ ਹੈ, ਇਸ ਲਈ ਜਲਦਬਾਜ਼ੀ ਕਰ ਰਿਹਾ। Exercise ਦੇ ਵਿੱਚ ਵੀ ਚੇਂਜ ਜਲਦੀ ਕਰਵਾ ਦਿੰਦਾ, ਜਿੰਨੀਆਂ ਕੁ ਇਹਨੂੰ ਆਉਂਦੀਆਂ ਜਲਦਬਾਜ਼ੀ ਦੇ ਵਿੱਚ ਲੋਅਰ ਦੀ ਜਾਂ ਅੱਪਰ ਦੀ ਜੋ ਵੀ ਇਹਨੂੰ ਯਾਦ ਆਉਂਦੀ ਹੈ ਤਾਂ ਕਰਵਾ ਦਿੰਦਾ ਮਿਕਸ ਜਿਹੀਆਂ। ਤਾਂ ਵਿੱਚ ਦੀ ਟੋਕਣਾ ਵੀ ਨਹੀਂ ਚਾਹੀਦਾ, ਮੈਂ ਵੀ ਨਹੀਂ ਟੋਕਿਆ। ਮੈਂ ਕਿਹਾ ਚਲੋ ਜੋ ਜੋ ਕਰਵਾ ਰਹੇ ਹੋ ਵੈਰੀ ਗੁੱਡ, ਬਹੁਤ ਵਧੀਆ, ਕਿਉਂਕਿ ਮੋਟੀਵੇਟ ਬੱਚੇ ਨੂੰ ਕਰਨਾ ਬਹੁਤ ਜ਼ਰੂਰੀ ਹੁੰਦਾ। ਅਗਰ ਡੀਮੋਟੀਵੇਟ ਹੋ ਗਿਆ ਤਾਂ ਉਹਨੇ ਫਿਰ ਇੱਕ ਦੋ ਦਿਨ ਰੋਂਦੇ ਜਾਣਾ ਗਰਾਊਂਡ ਦੇ ਵਿੱਚ ਜਾਂ ਨਹੀਂ ਜਾਊਗਾ। ਜੇ ਮੋਟੀਵੇਟ ਹੋਊਗਾ ਤਾਂ ਖੁਦ ਉਠਾਊਗਾ ਤੁਹਾਨੂੰ। ਤਾਂ ਮੈਂ ਗੱਲ ਕਰਦਾ ਹੁੰਦਾ ਅਕਸਰ ਕਿ ਮੋਬਾਇਲ ਫੋਨ ਤੋਂ ਜਾਂ TV ਤੋਂ ਅਗਰ ਬੱਚੇ ਨੂੰ ਦੂਰ ਰੱਖਣਾ ਤਾਂ ਉਹ ਸਭ ਤੋਂ ਜਿਹੜਾ ਵਧੀਆ ਤਰੀਕਾ ਤਾਂ ਉਹ ਹੈ ਗਰਾਊਂਡ। ਜੇ ਤੁਸੀਂ ਗਰਾਊਂਡ ਦੇ ਨਾਲ ਬੱਚੇ ਨੂੰ ਜੋੜਨ ਦੇ ਵਿੱਚ ਸਫਲ ਹੋ ਗਏ ਤਾਂ ਉਹ ਫੋਨ ਵੀ ਦੇਖਣੋਂ ਹਟ ਜੂ ਅਤੇ TV ਵੀ। ਸੁਬਾਹ ਜਲਦੀ ਉੱਠੂਗਾ, ਗਰਾਊਂਡ ਦੇ ਵਿੱਚ ਜਾਊਗਾ, ਥੋੜ੍ਹਾ ਬਹੁਤਾ ਵਰਕਆਊਟ ਕਰੂਗਾ, ਜਲਦੀ ਉੱਠੂਗਾ ਤਾਂ ਥੱਕ ਜੂਗਾ ਔਰ ਦੁਪਹਿਰੇ ਤੁਹਾਡੇ ਨਾਲ ਉਹਨੇ ਸੌਂ ਜਾਣਾ 2-3 ਘੰਟੇ, ਕਿਉਂਕਿ ਗਰਮੀ ਇੰਨੀ ਆ, ਹਰ ਕੋਈ ਦੁਪਹਿਰੇ 2-3 ਘੰਟੇ ਸੌਂਦਾ ਹੈ। ਤਾਂ ਬੱਚੇ ਲੇਟ ਉੱਠੇ ਨੇ ਸਵੇਰੇ ਤਾਂ ਫਿਰ ਉਹ ਦੁਪਹਿਰੇ ਸੌਂਦੇ ਨਹੀਂ। ਜੇ ਦੁਪਹਿਰ ਨੂੰ ਨਹੀਂ ਸੌਣਗੇ ਤਾਂ ਫਿਰ ਉਹ ਮੋਬਾਈਲ ਹੀ ਦੇਖਣਗੇ ਜਾਂ TV ਦੇਖਣਗੇ। ਆਪਾਂ ਸੁੱਤੇ ਰਹਿੰਦੇ ਹਾਂ, ਉਹ ਫੋਨ ਦੇਖੀ ਜਾਂਦੇ ਆ। ਸੋ ਬੱਚਿਆਂ ਦਾ ਰੂਟੀਨ ਸੈੱਟ ਕਰੋ, ਆਪਣੇ ਨਾਲ ਉਠਾਓ ਉਹਨਾਂ ਨੂੰ। ਕੁਛ ਨਹੀਂ ਹੁੰਦਾ, ਬਹੁਤਾ ਲਾਡ ਪਿਆਰ ਵੀ ਬੱਚਿਆਂ ਨੂੰ ਵਿਗਾੜ ਦਿੰਦਾ। ਬੱਚੇ ਸਭ ਦੇ ਇੱਕ ਇੱਕ ਹੀ ਨੇ, ਪਰ ਜੋ ਜਿੱਥੇ ਤੁਸੀਂ ਸਖਤਾਈ ਵਰਤਣੀ ਆ, ਪਤਾ ਆਪਾਂ ਨੂੰ ਕਿ ਇਹ ਆਦਤਾਂ ਬੁਰੀਆਂ ਨੇ, ਤਾਂ ਉੱਥੇ ਜ਼ਰੂਰ ਸਖਤ ਹੋਇਆ ਕਰੋ ਬੱਚਿਆਂ ਨਾਲ। ਬਹੁਤਾ ਲਾਡ ਵੀ ਨਹੀਂ ਲੜਾਈ ਦਾ ਮਾੜਾ ਹੁੰਦਾ। ਖਾਣ ਪੀਣ ਵੱਲ ਵਧੀਆ ਧਿਆਨ ਰੱਖੋ, ਚੰਗੀ ਡਾਈਟ ਦਿਓ, ਵਧੀਆ ਖਵਾ ਕੇ ਦੁਪਹਿਰ ਨੂੰ ਸਵਾ ਦਿਓ ਤਾਂ ਜੋ 3-4 ਘੰਟੇ ਉਹਨਾਂ ਨੂੰ ਜਾਗ ਨਾ ਆਵੇ, ਤਾਂ ਵਧੀਆ ਰਿਕਵਰੀ ਹੋਊਗੀ, ਚੰਗੀ ਸਿਹਤ ਬਣੂਗੀ। ਸੌਣਾ ਦਿਨ ਦੇ ਵਿੱਚ ਬੱਚੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ।
ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਉਣ ਵਾਲਾ ਸਮਾਂ ਬੜਾ ਖਤਰਨਾਕ ਹੈ। ਸਹਿਣਸ਼ੀਲਤਾ ਹਰ ਇੱਕ ਦੇ ਵਿੱਚ ਖਤਮ ਹੋ ਗਈ, ਬੱਚਿਆਂ ਦੇ ਵਿੱਚ ਵੀ ਨਹੀਂ ਹੈ, ਤਾਂ ਇੱਕ ਖਿਡਾਰੀ ਦੇ ਵਿੱਚ ਹੀ ਤੁਹਾਨੂੰ ਸਹਿਣਸ਼ੀਲਤਾ ਹਮੇਸ਼ਾ ਦੇਖਣ ਨੂੰ ਮਿਲੂਗੀ। ਸੋ ਖੇਡਾਂ ਦੇ ਨਾਲ ਆਪ ਜੁੜੋ, ਨਾਲੇ ਬੱਚਿਆਂ ਨੂੰ ਜੋੜੋ, ਤਾਂ ਤੰਦਰੁਸਤ ਰਹੋਗੇ, ਸਿਹਤਯਾਬ ਰਹੋਗੇ। ਧੰਨਵਾਦ, ਮਿਹਰਬਾਨੀ।